ਗੁੰਡਾਗਰਦੀ ਦੇ ਨੰਗੇ ਨਾਚ ਦੀਆਂ ਇਹ ਤਸਵੀਰਾਂ jalandhar ਦੀਆਂ ਨੇ, ਜਿੱਥੇ jalandhar ਦੇ ਸੋਢਲ ਇਲਾਕੇ ਦੇ ਵਿੱਚ ਕੁਝ ਨੌਜਵਾਨ ਗੱਡੀ ਦੇ ਵਿੱਚ ਆਉਂਦੇ ਨੇ ਤੇ ਗੱਡੀ 'ਚੋਂ ਉਤਰ ਕੇ ਵੱਡੇ ਵੱਡੇ ਹਥਿਆਰ ਹੱਥ 'ਚ ਫੜ ਕੇ, ਜਿਸ ਦੇ ਵਿੱਚ ਤਲਵਾਰਾਂ ਨੇ, ਤੇ ਉਹਨਾਂ ਦੇ ਨਾਲ ਇੱਕ ਘਰ ਦੇ ਉੱਤੇ ਹਮਲਾ ਕਰ ਦਿੰਦੇ ਨੇ। ਤੁਸੀਂ ਵੇਖ ਸਕਦੇ ਹੋ ਪੂਰੀ ਗਲੀ ਦੇ ਵਿੱਚ ਕਿਵੇਂ ਤਲਵਾਰਾਂ ਲਹਿਰਾਉਂਦੇ ਹੋਏ ਦਰਵਾਜ਼ੇ ਦੇ ਉੱਤੇ ਇੱਟਾਂ ਮਾਰ ਰਹੇ ਨੇ ਤੇ ਤਲਵਾਰਾਂ ਗੰਡਾਸਿਆਂ ਦੇ ਨਾਲ ਹਮਲਾ ਕਰ ਰਹੇ ਨੇ। ਤੇ ਇਹ ਤਸਵੀਰਾਂ jalandhar ਦੇ ਸੋਢਲ ਇਲਾਕੇ ਦੀਆਂ ਨੇ, ਜਿੱਥੇ ਪੂਰੀ ਗਲੀ ਦੇ ਵਿੱਚ ਦੇਰ ਰਾਤ ਦਹਿਸ਼ਤ ਫੈਲਾਈ ਗਈ ਤੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ। ਤੇ ਪੂਰੇ ਪੰਜਾਬ ਭਰ ਦੇ ਵਿੱਚ ਹੀ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਤੇ ਕਿਸੇ ਨੂੰ ਵੀ ਪੁਲਿਸ ਦਾ ਡਰ ਖਤਰਾ ਰਹਿ ਹੀ ਨਹੀਂ ਗਿਆ। ਤੇ ਆਏ ਦਿਨ jalandhar ਅਤੇ ਹੋਰ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ, ਕਿਤੇ ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ, ਕਿਤੇ ਸ਼ਰੇਆਮ ਲੋਕਾਂ ਨੂੰ ਵੱਢਿਆ ਜਾ ਰਿਹਾ ਹੈ। ਤੇ ਉਸੇ ਦੀ ਅੱਜ ਫਿਰ ਇੱਕ ਮਿਸਾਲ ਵੇਖਣ ਨੂੰ ਮਿਲੀ jalandhar 'ਚ, ਜਿੱਥੇ ਕਿ ਲੋਕਾਂ ਨੇ ਆਪਣੇ ਘਰ ਦੇ ਅੰਦਰ ਦਰਵਾਜ਼ਿਆਂ ਨੂੰ ਬੰਦ ਕਰਕੇ ਆਪਣੀ ਜਾਨ ਬਚਾਈ ਤੇ ਗੁੰਡੇ ਲਗਾਤਾਰ ਬਾਹਰ ਲਲਕਾਰੇ ਮਾਰਦੇ ਹੋਏ, ਗੰਦੀਆਂ ਗਾਲਾਂ ਕੱਢਦੇ ਹੋਏ ਉੱਥੋਂ ਨਿਕਲ ਜਾਂਦੇ ਨੇ। ਤੇ ਇਹ ਤਸਵੀਰਾਂ 'ਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਲੋਕਾਂ ਨੂੰ ਆਮ ਪੁਲਿਸ ਦਾ ਕਿੰਨਾ ਕੁ ਹੀ ਡਰ ਰਹਿ ਗਿਆ ਹੈ। ਲੋਕ ਪੰਜਾਬ ਪੁਲਿਸ ਨੂੰ ਕੁਝ ਵੀ ਸਮਝ ਨਹੀਂ ਰਹੇ ਨੇ, ਜਿਸ ਕਾਰਨ ਇਸ ਤਰ੍ਹਾਂ ਦੇ ਬਦਮਾਸ਼ਾਂ ਦਾ ਹੌਸਲਾ ਲਗਾਤਾਰ ਵੱਧਦਾ ਜਾ ਰਿਹਾ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।